ਘਟਨਾ ਥਾਣਾ ਗੁਰਾਇਆਂ ਦੇ ਪਿੰਡ ਮਸਾਣੀ ਦੀ ਹੈ, ਜਿੱਥੇ ਕਿ ਮੁਕੰਦਪੁਰ ਬੰਗਾ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇੱਕ ਫੋਰਚੂਨਰ ਗੱਡੀ ਜੋ ਕਿ ਓਵਰ ਸਪੀਡ ਸੀ ਅਤੇ ਇੱਕ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੇ ਚੱਕਰ ਵਿੱਚ ਦਰਖਤਾਂ ਦੇ ਨਾਲ ਜਾ ਟਕਰਾਈ ਅਤੇ ਪਲਟੀਆਂ ਖਾਂਦੀ ਹੋਈ ਇਹ ਗੱਡੀ ਕਣਕ ਦੇ ਖੇਤਾਂ ਵਿੱਚ ਜਾ ਕੇ ਪਲਟ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ। ਮੌਕੇ ਤੇ ਪੁੱਜੀ ਧੁਲੇਤਾ ਪੁਲਿਸ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਮੁਕੰਦਪੁਰ ਵਿਖੇ ਪਹੁੰਚਾਇਆ ਗਿਆ ਤੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਮੁਕੰਦਪੁਰ ਤੋਂ ਅਪਰਾ ਸਾਈਡ ਇੱਕ ਫੋਰਚੂਨਰ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਜਿਹੜੀ ਅਪਰਾ ਨੂੰ ਆ ਰਹੀ ਸੀ। ਇੱਕ ਪ੍ਰਵਾਸੀ ਮਜ਼ਦੂਰ ਜਿਸ ਨੂੰ ਉਹਨੇ ਹਿੱਟ ਕੀਤਾ ਤੇ ਪ੍ਰਵਾਸੀ ਮਜ਼ਦੂਰ ਦੇ ਕਾਫੀ ਜਿਹੜੀ ਸੱਟ ਫੇਟ ਲੱਗੀ ਆ, ਉਹ ਜੇਰੇ ਇਲਾਜ ਮੁਕੰਦਪੁਰ ਦੇ ਹਸਪੀਟਲ ਨੂੰ ਲਿਜਾਇਆ ਗਿਆ। ਤੇ ਫੋਰਚੂਨਰ ਇੰਨੀ ਜ਼ਿਆਦਾ ਓਵਰ ਸਪੀਡ ਸੀ, ਜਿਹੜੇ ਇਲਾਕੇ ਦੇ ਲੋਕ ਇੱਥੇ ਦੇਖਣ 'ਚ ਆਇਆ ਕਿ ਉਹਨਾਂ ਨੂੰ ਦੱਸਿਆ ਕਿ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਹੋਣ ਕਾਰਨ ਉਹ ਕੰਟਰੋਲ ਨਹੀਂ ਕਰ ਸਕਿਆ ਤੇ ਫੋਰਚੂਨਰ ਦੀ ਜਿਹੜੀਆਂ ਪਲਟੀਆਂ ਖਾ ਕੇ ਉਹ ਖੇਤਾਂ ਵਿੱਚ ਡਿੱਗ ਪਈ ਅਤੇ ਜਾਨੀ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਹੁਤ ਵੱਡਾ ਬਚਾ ਰਿਹਾ। ਪਰ ਜੇਕਰ ਓਵਰ ਸਪੀਡ ਦੇ ਕਾਰਨ ਅੱਜ ਜਿਹੜੀ ਓਵਰ ਸਪੀਡ ਨਾ ਹੁੰਦੀ ਤਾਂ ਉਹ ਪ੍ਰਵਾਸੀ ਮਜ਼ਦੂਰ ਜਿਹੜਾ ਉਹ ਬਚ ਸਕਦਾ ਸੀ। ਉਹਦੇ ਲੱਤਾਂ ਤੇ ਸੱਟ ਲੱਗੀ, ਮੇਰੇ ਖਿਆਲ ਨਾਲ ਲੱਤਾਂ ਵੀ ਉਹਦੀ ਟੁੱਟ ਗਈ ਆ। ਬਾਕੀ ਜਿਹੜਾ ਮੁਕੰਦਪੁਰ ਹਸਪੀਟਲ ਜਿਹੜੇ ਰਾਹਗੀਰਾਂ ਨੇ ਉਹਨਾਂ ਨੂੰ ਲੈ ਗਏ ਆ ਉਹ।
ਤੇ ਫੋਰਚੂਨਰ ਵਾਲਿਆਂ ਦਾ ਬਚਾਅ ਹੋ ਗਿਆ ਜੀ?
ਫੋਰਚੂਨਰ ਵਾਲੇ ਵੀ ਜਿਹੜਾ ਬਚਾਅ ਆ, ਉਹ ਵੀ ਗੱਡੀ 'ਚ, ਉਹ ਵੀ ਮੁਕੰਦਪੁਰ ਹਸਪੀਟਲ ਉਹਨਾਂ ਨੂੰ ਵੀ ਜਿਹੜਾ ਐਡਮਿਟ ਕਰਵਾਇਆ ਗਿਆ।
ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਜੀ?
ਮੋਟਰਸਾਈਕਲ ਦਾ ਜਿਹੜਾ ਮੋਟਰਸਾਈਕਲ ਬਿਲਕੁਲ ਕਚਰਾ ਹੋ ਗਿਆ, ਮੋਟਰਸਾਈਕਲ ਦਾ ਟੋਟਲ ਲਾਸ ਹੋ ਗਿਆ। ਤੇ ਫੋਰਚੂਨਰ ਗੱਡੀ ਆ, ਤੁਸੀਂ ਦੇਖਦੇ ਹੋ ਖੇਤਾਂ 'ਚ ਪਈ ਆ, ਤੇ ਉਹਦੇ ਵੀ ਫੋਰਚੂਨਰ ਦਾ ਵੀ ਕਾਫੀ ਜਿਹੜਾ ਦਰਖਤਾਂ ਨਾਲ ਹਿੱਟ ਕਰਦੀ ਹੋਈ, ਦਰਖਤਾਂ ਨੂੰ ਤੋੜਦੀ ਹੋਈ ਜਿਹੜੇ ਖੇਤਾਂ ਵਿੱਚ ਜਾ ਕੇ ਉਹ ਪਲਟੀਆਂ ਖਾ ਗਈ। ਸੋ ਬੜੀ ਇਹ ਭਿਆਨਕ ਜਿਹੜਾ ਇਹ ਰੋਡ ਐਕਸੀਡੈਂਟ ਮੁਕੰਦਪੁਰ ਤੋਂ ਅਪਰਾ ਰੋਡ ਨੇੜੇ ਤੂਰਾਂ ਵਿਖੇ ਹੋਇਆ ਜੀ।
ਸਰ, ਕਿੱਦਾਂ ਹੋਇਆ ਹਾਦਸਾ ਇਹ?
ਸਾਨੂੰ ਇਤਲਾਹ ਮਿਲੀ ਹੈ ਕਿ ਮਸਾਣੀ ਪਿੰਡ ਦੇ ਕੋਲ ਐਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਤੇ ਇੱਕ ਫੋਰਚੂਨਰ ਗੱਡੀ ਦਾ। ਅਸੀਂ ਮੌਕੇ ਤੇ ਪੁੱਜੇ ਹਾਂ ਤੇ ਪਤਾ ਕੀਤਾ ਕਿ ਜਿਹੜਾ ਮੋਟਰਸਾਈਕਲ ਚਾਲਕ ਸੀਗਾ ਉਹ ਪਰਦੇਸੀ ਮਜ਼ਦੂਰ ਸੀਗਾ ਤੇ ਉਹਨੂੰ ਮੁਕੰਦਪੁਰ ਹਸਪੀਟਲ ਲੈ ਗਏ ਤੇ ਜਿਹੜਾ ਹੈਗਾ ਗੱਡੀ ਦਾ ਡਰਾਈਵਰ ਸੀ ਉਹਦੇ ਵੀ ਮਾਮੂਲੀ ਸੱਟਾਂ ਲੱਗੀਆਂ ਤੇ ਫੋਰਚੂਨਰ ਦਾ ਬੰਦਾ ਜਿਹੜਾ ਉਹਨੂੰ ਵੀ ਉੱਥੇ ਲੈ ਗਏ ਮੁਕੰਦਪੁਰ ਹਸਪੀਟਲ। ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਕੌਣ ਕੀ ਕਿਸ ਤਰ੍ਹਾਂ ਹੋਇਆ, ਕਿਆ ਹੋਇਆ। ਮੌਕਾ ਦੇਖ ਲਿਆ ਤੇ ਉੱਥੇ ਮੁਕੰਦਪੁਰ ਹਸਪੀਟਲ ਜਾ ਕੇ ਵੈਰੀਫਾਈ ਕਰਾਂਗੇ।
ਤੇ ਬਚਾਅ ਹੋ ਗਿਆ ਜੀ ਦੋਨਾਂ ਦਾ?
ਹਾਂ, ਸੱਟਾਂ ਲੱਗੀਆਂ ਦੋਨਾਂ ਦੇ, ਬਾਕੀ ਮੌਕਾ ਦੇਖਾਂਗੇ ਜਾ ਕੇ, ਅਸੀਂ ਪੇਸ਼ੈਂਟ ਨਹੀਂ ਦੇਖੇ ਜੀ।
ਘਟਨਾ ਥਾਣਾ ਗੁਰਾਇਆਂ ਦੇ ਪਿੰਡ ਮਸਾਣੀ ਦੀ ਹੈ, ਜਿੱਥੇ ਕਿ ਮੁਕੰਦਪੁਰ ਬੰਗਾ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇੱਕ ਫੋਰਚੂਨਰ ਗੱਡੀ ਜੋ ਕਿ ਓਵਰ ਸਪੀਡ ਸੀ ਅਤੇ ਇੱਕ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੇ ਚੱਕਰ ਵਿੱਚ ਦਰਖਤਾਂ ਦੇ ਨਾਲ ਜਾ ਟਕਰਾਈ ਅਤੇ ਪਲਟੀਆਂ ਖਾਂਦੀ ਹੋਈ ਇਹ ਗੱਡੀ ਕਣਕ ਦੇ ਖੇਤਾਂ ਵਿੱਚ ਜਾ ਕੇ ਪਲਟ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ। ਮੌਕੇ ਤੇ ਪੁੱਜੀ ਧੁਲੇਤਾ ਪੁਲਿਸ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਮੁਕੰਦਪੁਰ ਵਿਖੇ ਪਹੁੰਚਾਇਆ ਗਿਆ ਤੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।